ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਅੱਜ ਚਾਰ ਪੰਜ ਦਿਨ ਹੋ ਗਏ ਖਨੌਰੀ ਆਪਣੇ ਸੰਭੂ ਬਾਰਡਰ ਤੇ ਆਏ ਨੂੰ, ਤੇ ਮੈਂ ਅਪੀਲ ਕਰਦਾ ਕਿਸਾਨਾਂ ਨੂੰ, ਮੇਰਾ ਹੋਕਾ ਇੱਕ, ਮੈਂ ਮੈਂ ਆਪ ਹੀ ਜ਼ਿਮੀਂਦਾਰ ਹਾਂ, ਵੀ ਮੈਂ ਅਪੀਲ ਕਰਦਾ ਵੀ ਮੇਰਾ ਹੋਕਾ, ਮੈਂ ਇੱਕ ਚੌਂਕੀਦਾਰ ਬਣਿਆ ਹੈਗਾ, ਵੀ ਆਪਣੇ ਕਿਸ- ਕਿਸਾਨ ਅੰਦੋਲਨ ਦੇ ਵਿੱਚ ਵੀ ਘਰਾਂ ਦੇ ਵਿੱਚੋਂ ਨਿਕਲੋ। ਸ਼ੁਭਕਰਨ ਦਾ ਗਾਣਾ ਵੀ ਬਣਾਇਆ, ਜਿਹੜਾ ਖਨੌਰੀ ਬਾਰਡਰ ਤੇ ਬੱਚਾ ਮਾਰਿਆ ਗਿਆ ਇੱਕੀ ਸਾਲ ਦਾ, ਉਹਦੇ ਗੋਲੀ ਵੱਜੀ। ਤੇ ਭਰਾਵੋ, ਮੈਂ ਇੱਕ ਤੁਹਾਡਾ ਚੌਂਕੀਦਾਰ ਆਂਗਾ, ਸੇਵਾਦਾਰ ਆਂਗਾ, ਮੈਂ ਕੋਈ ਐਡਾ ਕੋਈ ਕਲਾਕਾਰ ਨਹੀਂ ਹੈਗਾ। ਤੇ ਮੇਰਾ ਹੋਕਾ ਹੀ ਆਏ ਵੀ ਮੈਂ ਹੋਕਾ ਦਿੰਨਾ ਵੀ ਭਰਾਵੋ, ਜ਼ਿਮੀਂਦਾਰੋ, ਘਰਾਂ ਦੇ ਵਿੱਚੋਂ ਨਿਕਲੋ। ਘਰਾਂ ਦੇ ਵਿੱਚੋਂ ਜੇ ਨਿਕਲੋਗੇ, ਉਰੇ ਏਕਾ ਕਰੋਗੇ, ਇਕੱਠ ਕਰੋਗੇ, ਤੇ ਤਾਂ ਇਹ ਮੋਦੀ ਵਰਗੀਆਂ ਸਰਕਾਰਾਂ ਕਿਸੇ ਹਿਸਾਬ ਦੇ ਵਿੱਚ ਆਉਣਗੀਆਂ, ਤੇ ਨਹੀਂ ਤੁਹਾਨੂੰ ਏਦਾਂ ਹੈਰਾਨ ਕਰਦੀਆਂ ਰਹਿਣਗੀਆਂ ਇਹ। ਸ਼ੁਭ ਕਰਨ ਜਮਾਨਾ ਓਏ, ਸ਼ੁਭ ਕਰਨ ਜਮਾਨਾ ਓਏ, ਤੂੰ ਦੇਸ਼ ਦੀ ਖਾਤਰ ਮਰਿਆ, ਤਾਈਓ ਨੋ ਅੱਜ ਤੇਰਾ ਓਏ, ਤਾਈਓ ਨੋ ਅੱਜ ਤੇਰਾ ਓਏ, ਅਮਰ ਸ਼ਹੀਦਾਂ ਦੇ ਵਿੱਚ ਚੜਿਆ। ਮੇਰੀ ਅਪੀਲ ਕਿਸਾਨਾਂ ਨੂੰ, ਮੇਰੀ ਅਪੀਲ ਕਿਸਾਨਾਂ ਨੂੰ, ਆਜੋ ਬਾਈ ਕੇ ਬਣਤ ਬਣਾਈਏ, ਨਿਕਲੋ ਘਰਾਂ ਚੋਂ ਲੋਕੋ, ਮੋਦੀ ਨੂੰ ਸਬਕ ਸਿਖਾਈਏ। ਨਿਕਲੋ ਘਰਾਂ ਚੋਂ ਲੋਕੋ, ਮੋਦੀ ਨੂੰ ਸਬਕ ਸਿਖਾਈਏ। ਸੋਚਾਂ ਵੱਡੀਆਂ ਸੋਚੇ ਕਿਉਂ, ਛੋਟੀ ਨੀਅਤ ਵਾਲੇ ਬੰਦੇ। ਸੋਚਾਂ ਵੱਡੀਆਂ ਸੋਚੇ ਕਿਉਂ, ਛੋਟੀ ਨੀਅਤ ਵਾਲੇ ਬੰਦੇ। ਓਏ ਅਸੀਂ ਵੀ ਪੁੱਤ ਸਰਦਾਰਾਂ ਦੇ, ਲੈਂਦਾ ਕਿਉਂ ਸਾਡੇ ਨਾਲ ਪੰਗੇ? ਅਸੀਂ ਵੀ ਪੁੱਤ ਸਰਦਾਰਾਂ ਦੇ, ਤੂੰ ਲੈਂਦਾ ਕਿਉਂ ਸਾਡੇ ਨਾਲ ਪੰਗੇ? ਅਸੀਂ ਧੌਣ ਚੋਂ ਮੋਦੀਆ ਓਏ ਕੀਲਾ ਛੇਤੀ ਕੱਢ ਲਿਆਈਏ। ਨਿਕਲੋ ਘਰਾਂ ਚੋਂ ਲੋਕੋ, ਮੋਦੀ ਦੇ ਨੱਥ ਹੁਣ ਪਾਈਏ। ਨਿਕਲੋ ਘਰਾਂ ਚੋਂ ਲੋਕੋ, ਮੋਦੀ ਨੂੰ ਸਬਕ ਸਿਖਾਈਏ। ਅਸੀਂ ਭਗਤ ਸਰਾਭੇ ਚੋਂ, ਤਾਈਓ ਅਮਰ ਸ਼ਹੀਦ ਕਹਾਉਂਦੇ। ਓਏ ਅਸੀਂ ਭਗਤ ਸਰਾਭੇ ਚੋਂ, ਤਾਈਓ ਅਮਰ ਸ਼ਹੀਦ ਕਹਾਉਂਦੇ। ਜਾ ਕੇ ਲੰਦਨ ਬੈਰੀ ਨੂੰ ਸਣੇ ਵਿਆਜ ਮੋੜ ਕੇ ਆਉਂਦੇ। ਉਹ ਜਾ ਕੇ ਲੰਦਨ ਬੈਰੀ ਨੂੰ ਸਣੇ ਵਿਆਜ ਮੋੜ ਕੇ ਆਉਂਦੇ। ਓਏ ਅਸੀਂ ਝੰਡੇ ਵੀ ਆਪਣੇ, ਅਸੀਂ ਝੰਡੇ ਵੀ ਆਪਣੇ ਮੋਟੇ ਡੰਡਿਆਂ ਦੇ ਵਿੱਚ ਪਾਈਏ। ਨਿਕਲੋ ਘਰਾਂ ਚੋਂ ਲੋਕੋ, ਮੋਦੀ ਨੂੰ ਸਬਕ ਸਿਖਾਈਏ। ਨਿਕਲੋ ਘਰਾਂ ਚੋਂ ਲੋਕੋ, ਮੋਦੀ ਨੂੰ ਸਬਕ ਸਿਖਾਈਏ। ਓਏ ਅਸੀਂ ਡਟੇ ਬਾਰਡਰਾਂ ਤੇ, ਸਮਝੀ ਬੈਠੇ ਇੱਕ ਲੜਾਈ। ਓਏ ਅਸੀਂ ਡਟੇ ਬਾਰਡਰਾਂ ਤੇ, ਸਮਝੀ ਬੈਠੇ ਇੱਕ ਲੜਾਈ। ਅੱਜ ਇਸ ਅੰਦੋਲਨ ਚੋਂ ਕਰਕੇ ਕੁਝ ਜਮਾਨ ਚੜਾਈ। ਓਏ ਅੱਜ ਇਸ ਅੰਦੋਲਨ ਚੋਂ ਕਰਕੇ ਕੁਝ ਜਮਾਨ ਚੜਾਈ। ਅਸੀਂ ਪਿੱਛੇ ਨਹੀਂ ਮੁੜਦੇ, ਓਏ ਅਸੀਂ ਪਿੱਛੇ ਨਹੀਂ ਮੁੜਦੇ, ਬਹਿ ਕੇ ਪੱਕੇ ਠੱਡੇ ਲਾਈਏ। ਨਿਕਲੋ ਘਰਾਂ ਚੋਂ ਲੋਕੋ, ਮੋਦੀ ਨੂੰ ਸਬਕ ਸਿਖਾਈਏ। ਨਿਕਲੋ ਘਰਾਂ ਚੋਂ ਕਿਸਾਨੋ, ਮੋਦੀ ਨੂੰ ਸਬਕ ਸਿਖਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।